ਤਰਨਤਾਰਨ ਸਾਹਿਬ ਵਿੱਚ ਵੱਡੀ ਵਾਰਦਾਤ ਤਿੰਨ ਨੌਜਵਾਨ ਨਕਲੀ ਪੁਲਿਸ ਵਾਲੇ ਬਣ ਕੇ ਕੀਤੀ ਘਰ ਵਿੱਚ ਲੱਖਾਂ ਰੁਪਏ ਦੀ ਚੋਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਮੁਜੈਲਪ੍ਰੋ ਟੀਵੀ ਨੂੰ ਇਸ ਤੋਂ ਸਰਵਿਸਿੰਗ ਦੀ ਖਾਸ ਰਿਪੋਰਟ

ਕੀ ਦਿਖਾ ਰਹੇ ਪੰਜ ਜੀ ਉਹ ਦਾ ਦਾ ਚੀਤੇ ਨਵੇਂ ਜੀ ਮਦਰ ਹਟੇ ਕਰੀ ਆਈ ਹੈ ਚੋਰ ਉਹਨਾਂ ਨੇ ਕਿਹਾ ਕਿ ਦਾਣਾ ਮੰਡੀ ਸੀਐਸਟਾਫ ਤੋਂ ਆਏ ਸਰ ਜੀ ਕਿ ਉਹ ਕਿਹਾ ਵਾ ਪੀਟਾ ਦੇ ਤਮਦ ਸਮਾਨਿਆ ਤੇ ਹਜੂ ਸਮਾਨ ਦਾ ਸੀਐਸਟਾਫ ਦਾ ਬੰਨ ਲਾ ਕੇ ਇਹਨਾਂ ਨੇ ਕਰੀ ਚੋਰੀ ਕਰਕੇ ਮੈਂ ਸਾਰਾ ਕੁਛ ਲੈ ਲਿਆ ਲੱਗੇ ਕਿੱਧਰ ਗਿਆ ਸੀ ਉਹ ਐ ਗੰਦੇ ਟੱਪ ਕੇ ਦੋ ਜਣੇ ਆਏ ਆ

ਚਾਪੀਆਂ ਵੀ ਨਾਲ ਲੈ ਗਈ ਆ ਉਹ ਕੱਲੇ ਕੱਲੇ ਚੀਜ਼ ਤੋੜ ਕੇ ਅਵਿੰਗੀ ਕਰਦੀ ਆ ਇਸ ਲੰਬਰੀ ਚ ਕੁਝ ਨਹੀਂ ਬਸ ਖਾਲੀ ਹਨ ਕੱਪੜੇ ਇਹ ਕੰਬਲ ਵਗੈਰਾ ਹੀ ਫੁੱਲ ਖੋਸ਼ੀ ਨਹੀਂ ਠੀਕ ਤੁਮ ਲੇ ਗਏ ਆ ਆਪਣਾ ਦਸਤਾਬੀਰ ਆ ਰਤਾ ਮਾਤਾ ਜੀ ਬੋ ਜਾ ਪਹਿਲੀ ਕਿਹਨਾ ਤੁਹਾਡਾ ਮੇਰਾ ਨਾਮ ਸ਼ਿੰਦਰਿਆ ਮੋ ਲਗੜਾ ਹਾਂਜੀ ਗੁਰੂ ਮਤਲ ਬਾਕੀਆਂ ਵਾਲੀ ਗਲੀ ਸਤਖੰਡ ਰੋਡ ਕੀ ਗੱਲਬਾਤ ਹੋਈ ਆ ਗੱਲਬਾਤ ਕੁਛ ਨਹੀਂ ਸਵੇਰ ਦਾ ਟਾਈਮ ਹੀ ਬਦਲ ਸਵਾ 3 ਵਜੇ ਦਾ ਟਾਈਮ ਹੀ ਤੇ ਮਤਲਬ ਅਸੀਂ ਅੰਦਰ ਬੈਠੇ ਮਾਂ ਬੇਟਾਈ ਐ ਬਾਹਰ ਸਤਿੰਨ ਬਾਰੋਂ ਅਹੀਂ ਅੰਦਰ ਆਈਆਂ ਤੇ ਅੰਦਰ ਮਦਦ ਮੈਂ ਬੈਠੀ ਬੈਠੀ ਆ ਤੇ ਇੱਕ ਬੰਦਾ ਕਾਂ ਦੇ ਚੜਿਆ ਵਾ ਤੇ ਦੂਜਾ ਵੀ ਮੰਗਰੀ ਆ ਗਿਆ ਵਾ ਇੱਕ ਬਾਪੂ ਜਿਹੜਾ ਉਹ ਮਤਲਬ ਉਹਨਾਂ ਨੇ ਜਿੰਦਰਾ ਹੱਥ ਤੋਂ ਚਾਬੀ ਲੈ ਕੇ ਮਤਲਬ ਨੋਕ ਤੇ ਸਾਡੇ ਬਤੂਕ ਦਾ ਆ ਕੇ ਸਿਰ ਤੇ ਤੇ ਫਿਰ ਹੱਥ ਤੋਂ ਚਾਬੀਆਂ ਲੈ ਕੇ ਤੇ ਫਿਰ ਜਿੰਦਰਾ ਖੋਲਿਆ ਨਾਣੀ ਕੀ ਕੀ ਤਾਂ ਹਾਂਜੀ ਫਿਰ ਸਾਨੂੰ ਇੱਕ ਥਾਂ ਜਗ੍ਹਾ ਤੇ ਬਾਹਤਾ ਨਾਣੀ ਇੱਕ ਹੱਡੇ ਲੱਗੇ ਖਲੋਤਾ ਰਿਹਾ ਵਾ ਬੰਦੂਕ ਤਾਣ ਕੇ ਤੇ ਇੱਕ ਮਦਲ ਹ ਚੋਰੀ ਕਰਦਾ ਰਿਹਾ ਇੱਕ ਬਾਹਰ ਮਦਲ ਜਿਹੜਾ ਬਾਪੂ ਹੀ ਉਹ ਬਾਹਰ ਟਹਿਲਦਾ ਰਿਹਾ ਹਾਂਜੀ ਹਾਂਜੀ ਕੀ ਚੋਰੀ ਕੀਤੀ ਉਹਨਾਂ ਨੇ ਚੋਰੀ ਇੱਕ ਸੋਨੇ ਦੀ ਚੈਨ ਜਾਂ ਦੋ ਢੋਲਿਆਂ ਦੀ ਮੇਰੇ ਹਸਬੰਦ ਦੀ ਤੇ ਇੱਕ ਮੇਰੇ ਟੋਪਸ ਤੇ 1.5 ਲੱਖ ਰੁਪਇਆ ਬਾਪੂ ਵੀ ਮੈਂ ਆਪਣੇ ਘਰ ਵਾਲੇ ਦੀ ਜ਼ਮਾਨਤ ਕਰਾਉਣੀ ਸੀ ਹਾਂ ਹਾਂ ਕਿੱਥੇ ਦੇਣੀ ਹਾਂਜੀ ਜ਼ਮਾਨਤ ਕਰਾਉਣੀ ਉਹ ਕਿੱਥੇ ਨੇ ਉਹ ਮਤਲਬ ਬੜੀ ਦੂਰ ਐ ਇਧਰ ਆ ਇਹ ਮਾਚਰ ਚ ਆ ਥੋੜੀ ਮੇਰੀ ਹਾਂਜੀ ਤੇ ਇਹ ਕੌਣ ਆਏ ਸੀ ਤੁਹਾਡੇ ਘਰ ਇਹ ਸਾਨੂੰ ਕਹਿੰਦੇ ਸੀ ਕਿ ਅਸੀਂ ਦਾਣਾ ਮੰਡੀ ਤੋਂ ਸੀਇਸਟਾ ਆ ਪਿਆ ਤੇ ਤੁਹਾਡੇ ਘਰੇ ਰੇਟ ਮਾਰਨੀ ਆ ਸਾਨੂੰ ਨਾ ਪਰਮਿਸ਼ਨ ਮਿਲੀ ਆ ਕਿ ਨਹੀਂ ਸਾਨੂੰ ਮਤਲਬ ਤੇ ਕਿਆ ਵਾ ਕਿ ਇੰਨਾ ਦੇ ਸਮਾਨ ਵਿੱਚ ਦੇ ਤੇ ਮੇਰੇ ਹਸਬੰਦ ਨੂੰ 1.5 ਸਾਲ ਹੋ ਗਿਆ ਫੜੇ ਨੂੰ ਅੱਛਾ ਕਹੀਂ ਭੁੱਲ ਨਹੀਂ ਆ ਉੱਥੇ ਕਰਦੇ ਇਕੌਨ ਜੀ ਆਏ ਜਿਹੜੇ ਕੀ ਕਹਿੰਦੇ ਸੀ ਆਪਣੇ ਆਪ ਪਤਾ ਹੀ ਨਹੀਂ ਨਰੇ ਮੂੰਹ ਸਿਰ ਬਲੇਟੇ ਤੇ ਚਿੱਕੀ ਉਹਨਾਂ ਨੇ ਰਮਾਲ ਬੰਨ੍ਹੇ ਸੀ ਤੇ ਕਾਲੀ ਉਹਨਾਂ ਨੇ ਮੂੰਹ ਤੇ ਬੰਨ੍ਹੇ ਸੀ ਤੇ ਕਾਲੀਆਂ ਹੀ ਆਣ ਕਲਾਈਆਂ ਹੀ ਉਹਨਾਂ ਨੇ ਧਿਆਨ ਇਹੋ ਹੀ ਕਹਿੰਦੇ ਆ ਸੀਐਸ ਸਟਾਫ ਤੋਂ ਹੀ ਆਏ ਆ ਦਾਣਾ ਮੰਡੀ ਅੰਬਰਸਾ ਨੂੰ ਪੁਲਿਸ ਵਾਲੇ ਕਹਿੰਦੇ ਹਾਂਜੀ ਤੇ ਮੇਰਾ ਹੀ ਫੋਨ ਤੋਂ ਕਿਸੇ ਨੂੰ ਫੋਨ ਕਰੀ ਜਾਂਦੇ ਹੀ ਖੋ ਕੇ ਅੰਤੇ ਮੈਡਮ ਆਈ ਐਂ ਤੁਹਾਨੂੰ ਪੇਸ਼ ਕਰਾਉਣਾ ਵਾ ਅਸਰਾ ਆ ਕੋਈ ਡੀਐਸਪੀ ਇਹੀ ਉਹਨੇ ਪੇਸ਼ ਕਰਾਉਣਾ ਵਾ ਤੇ ਸਾਨੂੰ ਲੈ ਕੇ ਵੀ ਨਹੀਂ ਗਏ ਸਾਨੂੰ ਮੜਕੇ ਧਰੇ ਛੱਡ ਗਿਆ ਦਸਾਂ ਦਾ ਘੁੱਲ ਉੱਟ ਲੁੱਟ ਕੇ ਲੈ ਗਏ ਹਾਂਜੀ ਸਾਡੇ ਲੰਬਾਰੀਆਂ ਦੇ ਲੋਕ ਲੋਕ ਸਭ ਕੁਝ ਤੋੜ ਗਿਆ ਤੁਸੀਂ ਪੁਲਿਸ ਨੂੰ ਕੋਈ ਫੋਨ ਕੀਤਾ ਕੋਈ ਹਾਂ ਕੀਤਾ ਹੀ ਫੋਨ ਤੇ ਆਏ ਪੁਲਿਸ ਵਾਲੇ ਹਨ ਨੂੰ ਮਦਦ ਸਵਾਲ ਕਰਦੇ ਉਦਾਂ ਦੇ ਤੁਸੀਂ ਕਿੱਥੋਂ ਪੈਸੇ ਲਿਆਂਦੇ ਕਿੱਥੋਂ ਸੋਨੇ ਦੀ ਚਿੰਨਾ ਲਿਆਂਦੀਆਂ ਕੀ ਕੀਤਾ ਇਦਾਂ ਦੇ ਸਵਾਲ ਕਰਦੇ ਹਨ ਨੂੰ ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਹੁੰਦੀ ਆ ਹੁਣ ਵੀ ਇਹ ਦਰਖਾਸਤ ਦੇ ਕੇ ਆਏ ਆ ਗਾੜੀ ਸਨਾਈ ਨਹੀਂ ਹੋਈ ਗਾੜੀਆਂ ਸਾਨੂੰ ਆਂਦੇ ਫਲਾਨੇ ਨੂੰ ਪੇਸ਼ ਕਰੋ ਢਿਕਰੇ ਨੂੰ ਪੇਸ਼ ਕਰੋ ਕਿੰਨੂੰ ਪੇਸ਼ ਕਰੀਏ ਮਕੇ ਤੁਹਾਡਾ ਕਹਦਾ ਮਿਲ ਕੇ ਨਕਲੀ ਪੁਲਸ ਵਾਲੇ ਆਏ ਆ ਹਾਂਜੀ ਨਕਲੀ ਪੁਲਸ ਵਾਲੇ ਤੁਹਾਡੇ ਘਰੇ ਰਾਤ 3 ਵਜੇ ਤੁਹਾਡੇ ਘਰੇ ਰੇਟ ਪਾਈ ਜਾਂਦੇ ਰੇਟ ਪਾਈ ਅਸੀਂ ਤੁਹਾਡੇ ਘਰੇ ਕੀ ਮੰਗਦੇ ਜੀ ਮੰਗ ਲਈਏ ਹੋਈ ਅਪੀਹਨ ਇਨਸਾਫ ਦਿੱਤਾ ਜਾਵੇ ਜੋ ਵੀ ਸਾਡਾ ਵਾਪਸ ਦਿੱਤਾ ਜਾਵੇ ਹਾਂਜੀ ਕੀ ਹੋਇਆ ਹੋਰ ਹਾਂਜੀ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਆ ਅਹੀਂ ਮਤਲਬ ਬੋਲੇ ਸੀ ਕਿ ਹਜੇ ਤੱਕ ਸੀਐਸਟਾਫ ਦੇ ਜਦੋਂ ਸਾਨੂੰ ਦੱਸੋ ਸਾਨੂੰ ਫਾਈਲ ਦਿਖਾਓ ਜਿਹੜਾ ਸਾਡੇ ਤੇ ਪਰਚਾ ਹੋਇਆ ਵਾ ਜਿਹੜਾ ਸਾਡਾ ਫੋਨ ਟ੍ਰੇਸ ਹੁੰਦਾ ਵਾ ਉਹਨਾਂ ਨੇ ਸਾਨੂੰ ਕੋਈ ਫਾਈਲ ਨਹੀਂ ਦਿਖਾਈ ਤੇ ਮਤਲਬ ਉਹਨਾਂ ਨੇ ਕਿਹਾ ਵਾ ਕਿ ਤੁਹਾਡੇ ਕੋਲੇ ਇੰਨਾ ਸਮਾਨ ਆ ਤੇ ਇਹ ਸਾਨੂੰ ਗੋਲੀ ਦਾ ਆਰਡਰ ਹੋਇਆ ਵਾ ਤੇ ਤੁਹਾਨੂੰ ਗੋਲੀ ਮਾਰ ਕੇ ਵੀ ਜਾ ਸਕਦੀ ਆ ਅੱਛਾ ਹਾਂਜੀ ਤੇ ਤੁਹਾਨੂੰ ਇੱਥੇ ਖਤਰਾ ਹੀ ਆ ਮਤਲਬ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਕਹਿੰਦੇ ਤਾਂ ਤੁਹਾਨੂੰ ਗੋਲੀ ਮਾਰ ਦੋ ਹਾਂਜੀ ਗੋਲੀ ਮਾਰ ਦੱਡ ਰਿਹਾ ਅੱਛਾ ਹਾਂਜੀ ਤੇ ਤੁਸੀਂ ਤਾਂ ਇਹ ਕੋਲ ਨਹੀਂ ਪਾਇਆ ਕਿਤੇ ਨਹੀਂ ਆਨੂੰ ਉਹਨਾਂ ਨੂੰ ਪਾਣੀ ਨਹੀਂ ਦਿੱਤਾ ਅੱਛਾ ਹਾਂਜੀ ਕਿਹਨਾਂ ਵਜੇ ਬੋਲਦਾ ਮੇਰਾ ਨਾਮ ਰਾਹੁਲਜੀਤ ਸਿੰਘ ਆ ਇਥੇ ਰਹਿਦੇ ਜੀ ਮੈਂ ਅੰਮ੍ਰਿਤਸਰ ਦੇ ਵਿੱਚ ਰਹਿਣਾ ਗੋਲਡਨ ਗੇਟ ਕਲੋਸ ਤੇ ਇੱਥੇ ਕਹੋ ਮੈਂ ਦਿੱਲੀ ਵੇ ਆ ਇਹ ਮੇਰੇ ਮਦਰ ਆ ਮੇਰੇ ਸਾਸੂ ਮਾ ਤੇ ਇਹਨਾਂ ਨੇ ਮੈਨੂੰ 5 ਵਜੇ ਫੋਨ ਕੀਤਾ ਯਾਨੀ ਕਿ ਸਾਡੀ ਇਸ ਤਰ੍ਹਾਂ ਚੋਰੀ ਹੋ ਗਈ ਆ ਇਸ ਤਰ੍ਹਾਂ ਪੁਲਿਸ ਵਾਲੇ ਬਣ ਕੇ ਆਏ ਆ ਤੇ ਕਹਿੰਦੇ ਸੀ ਕੀ ਆਪਾਂ ਐਸਾ ਦਾੜਾ ਮੰਡੀ ਤੋਂ ਥਾਣੀ ਤੋਂ ਆਏ ਆ ਆਪਾਂ ਤੇ ਕਹਿੰਦੇ ਕਿ ਅਸੀਂ ਤੁਹਾਡੇ ਘਰ ਨਾਲ ਛਾਪਾ ਮਾਰਨ ਆਏ ਆ ਤੇ ਜੋ ਵੀ ਹੈਗਾ ਤੁਸੀਂ ਇੱਕ ਸਾਈਡ ਤੇ ਹੋ ਜੇ ਇਹਨਾਂ ਦੀ ਉੱਤੇ ਗੰਨ ਤਾਂ ਨਹੀਂ ਗਈ ਇਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ ਲੋਕਰ ਨੂੰ ਕਰ ਤੋੜੇ ਗਏ ਜੇ ਪੁਲਸ ਵਾਲੇ ਇਹੋ ਕੁਝ ਕਰਨ ਲੱਗ ਪੈਣਗੇ ਤੇ ਫਿਰ ਆਪਾਂ ਆਪ ਦੇ ਅਸੀਂ ਹੈਗੇ ਨਹੀਂ ਆ ਸੇਫਟੀ ਦੇ ਵੀ ਪੁਲਸ ਵਾਲਿਆਂ ਦਾ ਕੰਮ ਹੀ ਇਸ ਤਰ੍ਹਾਂ ਦਾ ਹੈਗਾ ਨਹੀਂ ਇਹਨਾਂ ਨੂੰ ਆ ਕੇ ਧਮਕੀ ਉਹਨਾਂ ਨੇ ਪੁਲਸ ਦੀ ਦਿੱਤੀ ਹੋਈ ਹੈ ਉਤੋਂ ਇੱਕ ਇਹਨਾਂ ਨਾਲ ਮੁਲਾਜ਼ਮ ਵਰਗਾ ਹੀ ਸੇਮ ਸੀ ਜਿਹਨੂੰ ਉਹਨਾਂ ਨੇ ਦਰਵਾਜ਼ਾ ਇਹਨਾਂ ਕੋਲ ਚਾਬੀ ਲੈ ਕੇ ਖੋਲ੍ਹਿਆ ਗਿਆ ਤੇ ਉਹਨਾਂ ਦੇ ਸ਼ੂ ਵੀ ਪੁਲਸ ਵਾਲਿਆਂ ਵਾਲੇ ਉਹਨਾਂ ਦੀ ਜਿਹੜੀ ਪੈਂਟ ਉਹ ਵੀ ਪੁਲਸ ਵਾਲਿਆਂ ਵਾਲੀ ਹੈ ਰਗੀ ਹੀ بس ਨਹੀਂ ਸ਼ਰਟ ਚੇਂਜ ਹੀ ਵਾਈਟ ਸ਼ਰਟ ਹੈ ਤੇ ਮੋ ਉਹਨਾਂ ਨੇ ਕਵਰ ਕੀਤੇ ਹੋਏ ਸੀ ਇਹਨਾਂ ਉਤੇ ਅਮਲਾ ਹਮ ਲਾਗੀ ਤੇ ਮੰਗੀ ਹੋ ਗਿਆ ਕਿ ਹਾਂ ਆਪਣਾ ਅਸਲਾ ਤੰਨਿਆ ਜਾਵੇ ਹੁਣ ਇੱਕ ਮਾਂ ਆ ਮਾਂ ਬੱਚੇ ਦੇ ਉਤੇ ਜਦੋਂ ਵੀ ਅਸਲਾ ਤੰਨਿਆ ਜਾਊਗਾ ਤੇ ਉਹਨੇ ਤੇ ਸਭ ਕੁਝ ਕਰਕੇ ਸਾਹਮਣੇ ਦੇ ਹੀ ਦੇਣਾ ਹੈ ਕਿ ਮੇਰੇ ਕੋਲ ਆਹੋ ਕੁਛ ਹੈਗਾ ਜੀ ਤੇ ਇਹਨਾਂ ਨੇ ਦਰਖਾਸਤ ਦਿੱਤੀ ਆ ਅਜੇ ਤੱਕ ਕੋਈ ਕਾਰਵਾਈ ਹੈ ਨਹੀਂ ਹੈ ਤੇ ਹੁਣ ਅਸੀਂ ਇਹੀ ਚਾਹੁੰਦੇ ਆ ਕਿ ਜੇ ਪੁਲਸਰ ਦਾ ਨਾਮ ਲੈ ਕੇ ਯੂਜ਼ ਕੀਤਾ ਜਾ ਰਿਹਾ ਤੇ ਪੁਲਸ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ ਏ ਘਰ ਦੇ ਵਿੱਚ ਸੋਨੇ ਦੀ ਚੈਨ ਹੀ ਕੋਈ ਸਟਾਕਸ ਪੈ ਹੀ ਕੋਈ ਨੱਦੀ ਕੈਸ਼ ਹੀ ਤੇ ਇਸ ਇਹਨਾਂ ਦਾ ਫੋਨ ਲੈ ਕੇ ਗਏ ਆਏ ਕਿਤੇ ਦੀ ਆਏ ਉਹ ਕੰਦੇ ਡੱਬ ਕੇ ਦੋ ਜਣੇ ਆਏ ਆ ਫਿਰ ਉਹਨਾਂ ਨੇ ਲੋਕ ਖੋਲਿਆ ਦਰਵਾਜਾ ਖੋਲਿਆ ਤੇ ਫਿਰ ਤੀਸਰੇ ਨੂੰ ਅੰਦਰ ਵਾੜਿਆ ਉਹਨਾਂ ਨੇ ਸੀ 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 ਟੀਵੀ ਇੱਥੇ ਗਲੀ ਦੇ ਅੰਦਰ ਨਹੀਂ ਲੱਗੇ ਹੋਏ ਮੇਨ ਗੇਟ ਦੇ ਉੱਤੇ ਲੱਗੇ ਹੋਇਆ ਗਲੀ ਦੇ ਜੇ ਪੁਲਿਸ ਚਾਵੇ ਤੇ ਪਤਾ ਕਰਾਈ ਹਾਂ ਪੁਲਿਸ ਚਾਵੇ ਤੇ ਪਤਾ ਕਰੀ ਸਕਦੀ ਫੋਨ ਇਹਨਾਂ ਦਾ ਲੈ ਕੇ ਗਏ ਉਹ ਵੀ ਤੇ ਟਰੇਸ ਹੋ ਹੀ ਸਕਦਾ ਹੈ ਕੀ ਮੰਗ ਕਰਦੇ ਤੁਸੀਂ ਮੰਗ ਇਹੀ ਕਰਦੇ ਆ ਕਿ ਜਿਹੜਾ ਇਨਸਾਫ ਹੈ ਦਿੱਤਾ ਜਾਵੇ ਫੋਨ ਟਰੇਸ ਕੀਤਾ ਜਾਵੇ ਇਹ ਤੋਂ ਤੇ ਪਤਾ ਲੱਗ ਗਿਆ ਕਿ ਇਹਨਾਂ ਦਾ ਫੋਨ ਲੈ ਕੇ ਉਹਨਾਂ ਦੇ ਫੋਨ ਤੋਂ ਕਿਸੇ ਨੂੰ ਕਾਲ ਵੀ ਕੀਤੀ ਗਈ ਹੈ ਫਿਰ ਉਸ ਤੋਂ ਬਾਅਦ ਜਦੋਂ ਇੱਥੋਂ ਨਿਕਲ ਗਏ ਆ ਉਸ ਤੋਂ ਬਾਅ ਕੋ ਆਦਾ ਨੰਦੀ ਮੇਰਾ ਨਾਮ ਐਸਫੈ ਕਰਵਿੰਦਰ ਸਿੰਘ ਜੀ ਚਲੋ ਡੰਕੀ ਟਾਲ ਚੰਕੀ ਲੱਗੇ ਸਰ ਜੀ ਤੁਹਾਡੇ ਲੱਗੇ ਕਿ ਸਾਡੇ ਗਲੀ 4 ਨੰਬਰ ਵਿੱਚ ਰਾਤ ਪਰਿਵਾਰ ਨੂੰ ਬੰਦਕ ਬਣਾ ਕੇ ਚੋਰੀ ਹੋਈ ਹੈ ਇਹ ਕੀ ਮਾਮਲਾ ਸਰ ਸਾ ਜੇ ਸਰ ਸਾਨੂੰ ਕਟੋਰੋਂ ਤੋਂ ਕਾਲ ਆਈ ਸੀ ਚੋਰੀ ਸਬੰਧੀ ਅਸੀਂ ਮੌਕੇ ਤੇ ਗਏ ਆ ਜੀ ਮੌਕਾ ਵੇਖਿਆ ਸਾਰਾ ਬਾਕੀ ਕੈਮਰੇ ਵਿੱਚ ਐਟਚ ਚੜਨਦੇ ਆ ਜੋ ਵੀ ਗੱਲੋ ਸਾਹਮਣੇ ਆਈ ਤੇ ਉਹ ਨਿਪਾਵਕ ਸ਼ਕਤ ਤੋਂ ਸਖਤ ਕਾਰਵਾਈ ਕਰਾਂਗੇ ਜੇ ਕੋਈ ਜੋ ਸਬੰਧੀ ਕੋਈ ਗੱਲ ਸਾਹਮਣੇ ਆਈ ਜਾਂ ਵੈਰੀਫਾਈ ਹੋ ਗਿਆ ਇਹ ਸਭ ਤੋਂ ਜ਼ਰੂਰ ਕਾਰਵਾਈ ਕੀਤੀ ਸਰਵਤ ਸিসিਟੀਵੀ ਲੱਗੀ ਜਾਂਚ ਹੋਵੇਗੀ ਤਾਂ ਹਾਂਜੀ ਕੈਮਰੇ ਚੈੱਕ ਕਰਕੇ ਜੋ ਵੀ ਸਾਹਮਣੇ ਆਇਆ ਉਸ ਮੁਤਾਬਕ ਕਰ ਰਹੀ ਸੀਨੀਅਰ ਅਫਸਰਾਂ ਦੇ ਨੋਟਿਸ ਚ ਲਿਆ ਕੇ ਕਾਰਵਾਈ ਕੀਤੀ ਜੀ